ਜੀ ਧੂਰੀ ਪਾਣੇ ਸਿੱਧੂ ਬਾਈ ਦੀ سپورਟ ਦੇ ਵਿੱਚ ਤੇ ਇੱਥੇ ਤੁਹਾਨੂੰ ਪਤਾ ਵੀ ਸਿਮਰਜੀਤ ਮਾਨ ਜੀ ਵੱਲੋਂ ਮੋਰਚਾ ਲਾਇਆ ਗਿਆ ਤੇ ਟ੍ਰੇਨਾਂ ਰੋਕੀਆਂ ਗਈਆਂ ਨੇ ਟਰੈਕ ਬਿਲਕੁਲ ਖਾਲੀ ਹੈ ਜੀ ਦੋਨੇ ਪਾਸੇ ਤੇ ਪੁਲਿਸ ਪ੍ਰਸ਼ਾਸਨ ਬਹੁਤ ਜ਼ਿਆਦਾ ਲੱਗਿਆ ਹੋਇਆ ਹੈ ਏ ਸਾਈਡ ਦੇ ਉੱਤੇ ਪੁਲਿਸ ਪ੍ਰਸ਼ਾਸਨ ਬਹੁਤ ਜ਼ਿਆਦਾ ਹੈ ਤੇ ਲੋਕਾਂ ਨੂੰ ਫੜ ਰਹੇ ਹੈ ਮੋੜ ਰਹੇ ਹੈ ਸਾਡੇ ਨਾਲ ਧੱਕਾ ਕਰ ਰਹੇ ਹੈ ਬਹੁਤ ਜ਼ਿਆਦਾ ਤੇ ਆ ਭਰਾ ਸਾਰੇ ਖੜੇ ਨੇ ਇੱਧਰ ਬਾਈ ਕੀ ਕੀ ਹੋਇਆ ਮਾੜਾ ਦੱਸਿਓ ਰਸਤੇ 'ਚ ਕੀ ਗੱਲਬਾਤ ਹੋਈ ਹੈ ਦੱਸਿਓ ਪ੍ਰਧਾਨ ਜੀ ਰਾਸਤੇ ਜੀ ਸਾਨੂੰ ਦੋ ਗਿਲ ਘੇਰੇ ਹਾਂਜੀ ਵੀ ਕਿੱਥੇ ਜਾ ਰਹੇ ਹੋ ਮਸਾਹ ਜੀ ਵੀ ਇਹ ਕਹਿ ਕੇ ਹਟਿਆ ਵੀ ਅਸੀਂ ਰੈਲੀ ਤੇ ਨਹੀਂ ਜਾ ਰਹੀ ਅਸੀਂ ਉਂ ਲੰਘ ਕੇ ਆਏ ਹਾਂ ਜੀ ਦੋ ਗਿਲ ਘੇਰੇ ਗਿਆ ਸਾਨੂੰ ਵੀ ਸਿਮਰਜੀਤ ਦੀ ਮੰਦਰੀ ਰੈਲੀ ਤੇ ਤਾਂ ਨਹੀਂ ਜਾਂਦੇ ਹੈਗੇ ਜੀ ਕਿੰਨਾ ਕ ਪ੍ਰਸ਼ਾਸਨ ਸੀਗਾ ਰਸਤੇ ਦੇ ਵਿੱਚ ਬਹੁਤ ਜਗ੍ਹਾ ਤਿੰਨ ਚਾਰ ਜਗ੍ਹਾ ਨਾਕੇ ਲਾ ਰੱਖੇ ਨੇ ਜੀ ਬਹੁਤ ਵੱਡੇ ਵੱਡੇ ਬਹੁਤ ਵੱਡੇ ਵੱਡੇ ਨਾਕੇ ਲਾਏ ਹੋਏ ਨੇ ਤੇ ਬਾਈ ਉੱਥੇ ਜਿਹੜਾ ਆਪਣਾ ਮੋਰਚਾ ਉੱਥੇ ਕਿਹੜਾ ਬਾਈ ਜਾ ਕੇ ਆਇਆ ਮੋਰਚੇ ਦੇ ਵਿੱਚ ਜਿੱਥੇ ਉੱਥੇ ਬੈਠੇ ਆ ਟ੍ਰੇਨ ਤੇ ਟ੍ਰੈਕ ਦੇ ਉੱਤੇ ਬੈਠੇ ਆ ਲੋਕ ਕਿਹੜਾ ਬਾਈ ਜਾ ਕੇ ਆਇਆ ਉੱਥੇ ਦੱਸੋ ਮਾੜਾ ਜਾਈ ਬਾਈ ਮੂਰੇ ਉਹ ਬਾਈ ਦੀ ਬਾਈ ਕਿਹੜਾ ਬਾਈ ਸੀਗਾ ਦੱਸੀ ਬਾਈ ਮਾੜਾ ਕਿੰਨੇ ਕੁ ਲੋਕ ਬੈਠੇ ਆ ਉੱਥੇ ਲੋਕ ਤਾਂ ਘਟ ਨਹੀਂ ਹੁਣ ਜਾਨ ਨਹੀਂ ਦੇ ਰਹੇ ਜਾਨ ਨਹੀਂ ਦੇ ਰਹੇ ਜਾਨ ਨਹੀਂ ਦੇ ਰਹੇ ਕਿੰਨਾ ਕ ਪ੍ਰਸ਼ਾਸਨ ਕਿੰਨਾ ਕ ਲੱਗਿਆ ਪ੍ਰਸ਼ਾਸਨ ਉੱਥੇ ਬਹੁ ਆਏ ਹੋਏ ਨੇ ਬਾਈ ਕਿੱਥੋਂ ਕਿੱਥੋਂ ਆਏ ਦੱਸਿਓ ਮੜਾ ਜਾ ਅਲੱਗ-ਅਲੱਗ ਏਰੀਏ ਤੋਂ ਪਟਿਆਲੇ ਤੋਂ ਆਏ ਹੋ ਪਟਿਆਲੇ ਤੋਂ ਆਏ ਹੋ ਤੁਹਾਨੂੰ ਬਾਈ ਰਾਹ 'ਚ ਆਉਂਦੇ ਹੋਏ ਕੋਈ ਮੁਸ਼ਕਲਾਂ ਵੀਰੇ ਮੁਸ਼ਕਲਾਂ ਤਾਂ ਇੰਨੀਆਂ ਨਹੀਂ ਵੀ ਆਈਡੀ ਕਾਰਡ ਜੇਬਾਂ ਦੀਆਂ ਤਲਾਸ਼ੀਆਂ ਠੀਕ ਆ ਠੀਕ ਆ ਫੁੱਲ ਜੇ ਮਤਲਬ ਵੀ ਅਸੀਂ ਕਹਿ ਰਹੇ ਹਾਂ ਵੀ ਸਾਡੇ ਰਿਸ਼ਤੇਦਾਰੀ ਚ ਜਾਣਾ ਕਹਿੰਦੇ ਵਾਪਸ ਮੁੜ ਜਾਓ ਕੋਈ ਫਾਇਦਾ ਨਹੀਂ ਕਹਿੰਦੇ ਥਾਣੇ ਲੈ ਕੇ ਜਾਵਾਂਗੇ ਠੀਕ ਆ ਸਿੱਤਾ ਥਾਣੇ ਥਾਣੇ ਦੀਆਂ ਤਾਂ ਗੱਲਾਂ ਹੋਈਆਂ ਨੇ ਕਹਿੰਦੇ ਐ ਨਹੀਂ ਪਤਾ ਸ਼ਾਮ ਨੂੰ ਛੱਡੀ ਐ ਨਹੀਂ ਪਤਾ ਚਾਰ ਦਿਨ ਨੂੰ ਛੱਡੀ ਐ ਠੀਕ ਆ ਆਹ ਦੇਖ ਲਓ ਜੀ ਬੁੱਚੜ ਸਰਕਾਰ ਸ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮਾਨ ਸਾਹਿਬ ਅਸੀਂ ਡਰਨ ਵਾਲੇ ਨਹੀਂ ਹੈਗੇ ਅਸੀਂ ਇਸੇ ਤਰ੍ਹਾਂ ਆਵਾਂਗੇ ਤਿੰਨ ਤਰੀਕ ਨੂੰ ਵੀ ਆਵਾਂਗੇ ਅੱਜ ਤੁਸੀਂ ਕਿੰਨਾ ਕੁ ਰੋਕ ਲੋਗੇ ਸਾਨੂੰ ਠੀਕ ਹੈ ਜੇ ਤੁਹਾਨੂੰ ਆਇਆ ਹੋਊਗਾ ਅਸੀਂ ਡਰਾ ਕੇ ਇੱਥੇ ਪਹੁੰਚਣ ਨਹੀਂ ਦਿੰਦੇ ਜਾਂ ਸਾਡੀਆਂ ਗੱਡੀਆਂ ਮਾਗਰ ਰੋਕ ਲੀਆਂ ਦੇਖ ਲਓ ਆ ਦਾਣਾ ਮੰਡੀ ਹੈ ਜਿਹੜੀ ਸਾਰੀ ਸੀਜ਼ ਹੋ ਚੁੱਕੀ ਹੈ ਇਹਦੇ ਨਾਲ ਜਿੰਨੇ ਗੇਟ ਨੇ ਸਾਰੇ ਬੈਲਡ ਲਾ ਕੇ ਬੰਦ ਕੀਤੇ ਹੋਏ ਨੇ ਇੰਨਾ ਜ਼ਿਆਦਾ ਡਰ ਗਈ ਹੈ ਸਰਕਾਰ ਇੰਨਾ ਜ਼ਿਆਦਾ ਤੁਸੀਂ ਆ ਡਰੋਨ ਧਮਕਾਉਣ ਵਾਲੀਆਂ ਧਮਕੀਆਂ ਤੇ ਉੱਤਰ ਕੇ ਕਿਸੇ ਨੂੰ ਘਰੇ ਨਾਜ਼ਰਬੰਦ ਕਰਕੇ ਸਿਮਰਜੀਤ ਮਾਨ ਜੀ ਨੂੰ ਉਹਨਾਂ ਨੂੰ ਨਾਜ਼ਰਬੰਦ ਕੀਤਾ ਹੋਇਆ ਤੇ ਬਾਈ ਤੁਸੀਂ ਮੈਨੂੰ ਇਹ ਦੱਸੋ 3 ਤਰੀਕ ਵਾਲੇ ਧਰਨੇ ਵਾਸਤੇ ਰੈਡੀ ਹੋ ਫਿਰ ਸਾਰੇ ਜਾਣੇ ਹਾਂਜੀ ਪੂਰੇ ਉਹੀ ਇਕੱਠੋ ਕੇ ਜਾਵਾਂਗੇ ਯਾਰ ਇਕੱਠੋ ਕੇ ਜਾਓਗੇ ਬਾਈ ਉਹਦਾ ਇਹਦਾ ਸਾਨੂੰ ਇਹਨਾਂ ਨੇ ਦੱਸੋ ਤਾਂ ਵੀ 3 ਤਰੀਕ ਨੂੰ ਕਿਵੇਂ ਆਉਣਾ ਠੀਕ ਹੈ ਹੁਣ ਅਸੀਂ ਉਸ ਹੱਣ ਵਾਲ 4 ਹੋ ਕੇ ਆਵਾਂਗੇ ਪਹਿਲਾਂ ਠੀਕ ਹੈ ਇਹਦਾ ਛੰਡੇ ਨਾਲੋਂ ਡੰਡੇ ਵੀ ਹੋਣਗੇ ਛੰਡੇ ਤੇ ਡੰਡੇ ਲੈ ਕੇ ਬਾਈ ਬੇਨਤੀ ਆ ਸਾਰਿਆਂ ਨੂੰ ਬਾਈ ਦੀ سپورਟ ਦੇ ਵਿੱਚ ਜ਼ਰੂਰ ਪਹੁੰਚੋ ਅਸੀਂ ਸਾਰਿਆਂ ਨੂੰ ਇੱਕ ਬੇਨਤੀ ਇਹ ਕਰਨਾ ਚਾਹੁੰਦੇ ਆ ਵੀ ਭਾਈ ਤੁਸੀਂ ਸੱਚ ਦਾ ਸਾਥ ਦਿਓ ਜੇ ਤੁਹਾਨੂੰ ਲੱਗਿਆ ਵੀ ਅਸੀਂ ਗਲਤ ਆ ਕਿਤੇ ਜਮਾ ਸਾਨੂੰ ਕਿਤੇ ਮਰਜੀ ਚਰਾਹੀ ਚ ਖੜਾ ਕੇ ਨੰਗਾ ਕਰਦੇ ਕੋਈ ਚੱਕਰ ਨਹੀਂ ਪਰ ਜਿੰਨਾ ਚਿਰ ਅਸੀਂ ਸੱਚੇ ਆ ਜਰੂਰ ਸਾਥ ਦਿਓ ਸੱਚ ਦਾ ਕਿਉਂਕਿ ਜੇ ਤੁਸੀਂ ਅੱਜ ਸਾਡੇ ਵਾਸਤੇ ਇੱਕ ਵਾਰ ਆਉਂਗੇ ਅਸੀਂ ਤੁਹਾਡੇ ਵਾਸਤੇ 1000 ਵਾਰ ਆਵਾਂਗੇ ਭਾਨਾ ਸਿੱਧੂ ਜਿੰਦਾਬਾਦ ਭਾਨਾ ਸਿੱਧੂ ਜਿੰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਸਰਕਾਰ ਮੁਰਦਾਬਾਦ ਤੇ ਸਰਕਾਰ ਨੂੰ ਬੇਨਤੀ ਆ ਤੁਸੀਂ ਆਪ ਦਾ ਜਲਦੀ ਤੋਂ ਜਲਦੀ ਡਿਸੀਜਨ ਲੈ ਲਓ ਨਹੀਂ ਇਹ ਪ੍ਰੋਟੈਸਟ ਆ ਜਿਹੜਾ ਇਹ ਹੋਰ ਵੀ ਵੱਡਾ ਹੋਊਗਾ ਅਸੀਂ ਤੁਹਾਡੇ ਬਾਹਰ ਜਾ ਕੇ ਬੈਠਾਂਗੇ ਅਸੀਂ ਐਵੇਂ ਮੁੜਨ ਵਾਲੇ ਨਹੀਂ ਹੈਗੇ ਅਸੀਂ ਤੁਹਾਨੂੰ ਪਹਿਲਾਂ ਵੀ ਇਕੱਠ ਕਰਕੇ ਦਿਖਾ ਚੁੱਕੇ ਆ ਅੱਜ ਤੁਸੀਂ ਜੇ 44 ਲਾ ਕੇ ਤੁਹਾਨੂੰ ਇਹ ਲੱਗਦਾ ਵੀ ਅਸੀਂ ਧੂਰੀ ਜਾਮ ਕਰਤਾ ਪ੍ਰਸ਼ਾਸਨ ਇੱਥੇ ਰੋਕਤਾ ਉਹ ਨੌਜਵਾਨ ਆ ਰਹੇ ਨੇ ਇੱਧਰ ਵੀ ਤੁਸੀਂ ਦੇਖ ਲਓ ਤੇ ਅਸੀਂ ਜਾਵਾਂਗੇ ਹੁਣ ਵੀ ਸਾਡਾ ਜਥਾ ਇਸ ਇਸ ਟਾਈਮ ਤੇ ਮੋਰਚਾ ਵਾਲੀ ਸਾਈਡ ਅਸੀਂ ਜਾਵਾਂਗੇ ਤੇ ਦੇਖਦੇ ਆਂ ਅੱਗੇ ਜਾ ਕੇ ਤੁਹਾਨੂੰ ਅਗਲੀ ਕਾਰਵਾਈ ਦੱਸਦੇ ਆਂ ਠੀਕ ਹੈ ਜੀ ਓਕੇ